ਦੋ ਕੁ ਤਰਾਵਾਂ ਨਾਲ ਘਾਟਾ ਵਰਤ ਗਈ ਕੀ ਕਹਿ ਸਕਦੇ ਨੂੰ ਦੋ ਘਰ ਟੁੱਟ ਗਏ ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ ਲੜਕੀ ਚਲੀ ਗਈ ਹੁਣ ਕੀ ਕਹਿ ਸਕਦਾ ਜ਼ਾਦੇ ਦਿਨ ਤਰੇ ਸੀ ਵਧੀਆ ਚਾੜਾਂ ਚਾਵਾਂ ਲਾਡਣਾ ਉਹਨਾਂ ਨੇ ਆਉਣਾ ਸੀ ਚਾਵਾਂ ਲਾਡਣਾ ਸੀ ਤੋਰਨੀ ਸੀ ਹੋ ਸਕਦਾ ਉਹਦਾ ਨਸੀਬ ਹੀ ਉਹ ਜੋ ਲਿਖੇ ਸੀ ਜਿਹੜਾ ਮੇਰੇ ਘਰੇ ਲਾਂਬਾ ਮੈਨੂੰ ਹੀ ਮਿਲ ਗਿਆ ਹੋ ਸਕਦਾ ਕੱਲ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀ ਜੋ ਹਜਾ ਮਾਲਕ ਕਿਸੇ ਵੈਰੀ ਦੁਸਮਣ ਦਾ। ਦੇਖੋਗੀ 12 1 ਦੇ ਸਨ ਸੰਸ। ਕਿ 12 1 ਵਜੇ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਦੋ ਬਾਅਦ ਵਧੀਆ ਰੋਟੀ ਪਾਣੀ ਖਾਦਾ। ਸਾਰਾ ਆਪ ਦਾ ਮਹਿੰਜੀ ਮੁੰਦੀ ਦਾ ਸਾਰਾ ਜਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ। ਜੀ ਜੀ। ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ। ਅੰਦਰ ਬਹਿ ਗਿਆ ਉਹਦੀ ਪਾਣੀ ਲਿਆ ਦੂ ਬਸ। ਨਾਲੇ ਬੰਦੇ ਸੀ। ਉਹ ਤਾਂ ਮਾਲਕ ਨੇ ਸਾਡੇ ਚ ਬਿਛੋੜਾ ਪਾਤਾ। ਉਹ ਬਹੁਤ ਵਧੀਆ ਬੰਦੇ ਸੀ ਮੈਲਨ ਮਰਤਨ ਵਾਲੇ ਕਿ ਅਸੀਂ ਵੀ ਬੰਦੇ ਠੰਡੇ ਸੀ ਉਹ ਵੀ ਬੰਦੇ ਠੰਡੇ ਸੀ ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ ਜਿ ਇੱਕ ਦੂਜੇ ਬੰਦੇ ਨਾਲ ਸੀ ਕੋਈ ਗਰਮੀ ਸਰਦੀ ਨਹੀਂ ਮਕਾਉਂਦੇ ਸੀ ਛੋਟਾ ਪਰਿਵਾਰ ਸੀ ਵਧੀਆ ਕੋ ਆਪਣੇ ਥਾਂ ਟਿਕਾਣੇ ਲੱਗੇ ਸੀ ਸ਼ਰਮਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ ਉਹਨੇ ਪਤਾ ਕੱਲ ਨੂੰ ਤੋੜਦਾ ਅੱਜ ਤੋੜ ਦੇ